ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਦੀ ਜਾਨ ਚ ਸੈਟਅਪ ਜਿਹਾ ਤਾਂ ਬਹੁਤ ਲਾਇਆ, ਪਰ ਸਾਲਾ ਮੇਰੇ ਤੋਂ ਜੁਗਾੜ ਲੱਗਦਾ ਨਹੀਂ ਇਹ। ਤਾਂ ਹੀ ਮੈਂ ਕਹਿੰਦਾ ਕੋਈ ਮੁੰਡਾ ਮੰਡਾ ਵਧੀਆ ਮਿਲ ਜਾਵੇ, ਚੱਲ ਨਾਲੇ ਨਾਲੇ ਫਾਇਦਾ ਹੋ ਜਾਊਗਾ, ਨਾਲੇ ਆਪਾਂ ਆਪਣਾ ਨਿਆਰੇ ਨਾਲ ਕੰਮ ਕਰੀ ਜਾਵਾਂਗੇ। ਸਾਲਾ ਲੋਟ ਜਿਹਾ ਹੀ ਨਹੀਂ ਆਉਂਦਾ ਜੁਗਾੜ। ਐਨੀਵੇਜ਼, ਜਿਹੜੀ ਅੱਜ ਦੀ ਵੀਡੀਓ ਹੈਗੀ ਆ, ਇਹ ਹੈਗੀ ਆ ਜੌਂਡੀਅਰ 5405 ਜਿਹੜਾ CRDI ਆਇਆ, ਉਹਦੀ ਬੁੱਧਨੀ ਦੀ ਰਿਪੋਰਟ ਤੇ, ਵੀ ਬੁੱਧਨੀ ਦੀ ਰਿਪੋਰਟ ਕੀ ਕਹਿੰਦੀ ਆ, ਕੀ ਉਹਦੇ ਉਹਨਾਂ ਨੇ ਪਾਵਰ ਦੱਸੀ ਆ, ਕੀ ਉਹਨਾਂ ਨੇ ਕਰੈਕਟਿਵ ਮੈਯਰਸ ਕਰਨ ਲਈ ਕਿਹਾ, ਉਹਦੇ ਤੇ ਸਾਰੀ ਆਪਾਂ ਡਿਟੇਲ 'ਚ ਗੱਲ ਕਰਾਂਗੇ। 5405 CRDI, HP 63, 2100 rated engine ਆ, 2940 CC ਆ, ਤਿੰਨ ਸਿਲੰਡਰ ਆ। ਅਗਲੀ ਗੱਲ ਤੇ ਆ ਜਾਂਦੇ ਆ। ਇਹਦਾ ਜਿਹੜਾ ਬੋਰ ਹੈਗਾ 106.5 ਇੰਟੂ 110, 106 110 ਦੀ ਇਹਦੀ ਸਟ੍ਰੋਕ ਆ। ਅਗਲੀ ਗੱਲ ਆ ਜਿਹੜੀ 2940 ਸੀਸੀ ਬਣ ਗਿਆ, 72 ਲੀਟਰ ਦਾ ਟੈਂਕ ਹੈ, 72.5 ਲੀਟਰ ਦਾ। ਇਹ ਤਾਂ ਗੱਲਾਂ ਹੋ ਗਈਆਂ ਮੋਟੀਆਂ ਉੱਪਰਲੀਆਂ, ਜਿਹੜੀ ਮੰਨ ਕੇ ਚਲੋ ਆਪਾਂ ਡਿਕਲੇਅਰ ਵੈਲਿਊ ਕਹਿੰਦੇ ਆ, ਜਿਹੜੀ ਉਹਨਾਂ ਨੇ ਡਿਕਲੇਅਰ ਕਰੀ ਆ। ਅਗਲੀ ਜਿਹੜੀ ਹੈਗੀ ਆ ਟਾਰਕ। ਟਾਰਕ ਇਹਦੀ ਟੋਟਲ ਜਿਹੜੀ ਬੁੱਧਨੀ ਨੇ ਨਾਪੀ ਆ, ਉਹ ਹੈਗੀ 266.1, ਜਿਹੜੀ ਬੁੱਧਨੀ ਨੇ ਕੱਢੀ ਆ। ਤੇ ਜੇ ਆਪਾਂ ਇਹਦੀ ਪਰਸੈਂਟੇਜ ਦੀ ਗੱਲ ਕਰੀਏ, ਉਹ ਹੈਗੀ ਆ ਬੈਕਅਪ ਟਾਰਕ ਦੀ 41.5%। ਇਹ ਬੈਕਅਪ ਟਾਰਕ ਜਿਹੜੀ ਆ 246 ਹੋ ਗਈ, ਇਹਦਾ ਇਹ ਤੋਂ ਉੱਪਰ ਆ 41% ਹੋਰ ਰਿਜ਼ਰਵ ਹੋ ਜਾਂਦਾ ਹੁੰਦਾ। ਇਹ ਬੁੱਧਨੀ ਦੇ ਸਟੈਟਿਕਸ ਨੇ। ਅੱਗੇ ਆ ਜਾਓ PTO ਤੇ। PTO ਆਇਆ ਇਹਦਾ 41.4 ਕਿਲੋਵਾਟ। ਹੁਣ ਜੇ 41 ਨੂੰ ਇਹਨੂੰ HPਆਂ ਚ ਕਨਵਰਟ ਤੁਸੀਂ ਕਰ ਲਿਓ। ਅਗਲੀ ਜਿਹੜੀ ਸਭ ਤੋਂ ਬੜੀ ਚੀਜ਼ ਆਈ ਆ, ਉਹ ਵੀ ਤੁਹਾਨੂੰ ਦੱਸ ਦਿੰਦਾ। ਉਹ ਆਈ ਆ SFC value. ਸਾਲਾ ਮਿਟਦਾ ਹੀ ਬਹੁਤ ਔਖਾ ਯਾਰ। ਬੁੱਧਨੀ ਨੇ ਕੱਢੀ ਆ ਜਿਹੜੀ SFC value, ਉਹ ਹੈਗੀ 267 ਗ੍ਰਾਮ ਇਨਟੂ ਕਿਲੋਵਾਟ। ਇਹ ਕੀ ਹੋ ਗਿਆ ਵੀ 1 ਕਿਲੋਵਾਟ ਪ੍ਰੋਡਿਊਸ ਕਰਨ ਲਈ 267 ਗ੍ਰਾਮ ਫਿਊਲ ਦੀ ਜਿਹੜੀ ਕੰਜ਼ੰਪਸ਼ਨ ਹੁੰਦੀ ਆ, 267। ਹੁਣ ਆਪਣੀ ਕਿੰਨੀ ਇਹਦੀ ਕਿਲੋਵਾਟ ਬਣੀ ਸੀ, ਜਿੰਨੀ ਵੀ ਇਹਦੀ ਪਾਵਰ ਦੀ ਕਿਲੋਵਾਟ ਬਣੀ ਆ, ਜਿਵੇਂ ਮੰਨ ਲਓ ਇਹ 63 ਹਾਰਸ ਪਾਵਰ ਦਾ ਇੰਜਣ ਆ, ਇਹਦੀ ਤੁਸੀਂ ਕਿਲੋਵਾਟ ਕੱਢ ਲੈਣੀ ਆ। ਇਹਨੂੰ ਕਿਲੋਵਾਟ ਦਾ ਗੁਣਾ ਕਰਕੇ ਮੈਂ ਬਣਾਇਆ ਸੀ 12, 12.5 ਕੁ ਲੀਟਰ ਡੀਜ਼ਲ ਆਉਂਦਾ, ਜਿਵੇਂ ਉਹ ਆਪਣਾ ਹਿਸਾਬ ਕਿਤਾਬ ਕੱਢਦੇ ਨੇ। ਠੀਕ ਆ ਜੀ।
ਇਹ ਚੀਜ਼ ਹੋ ਗਈ। ਅਗਲੀ ਹੈਗੀ ਆ ਇਹਦੀ ਜਿਹੜੀ ਮੈਕਸ ਡਰਾ ਬਾਰ ਪਾਵਰ ਆ, ਜਿਹੜੀ ਪੁਲਿੰਗ ਪਾਵਰ ਹੁੰਦੀ ਆ ਡਰਾ ਬਾਰ ਦੀ, ਉਹ ਹੈਗੀ ਆ 34.6 ਕਿਲੋਵਾਟ। ਜਿਹੜੀ ਡਰਾ ਬਾਰ ਦੀ ਪੁਲਿੰਗ ਕੈਪੈਸਿਟੀ ਹੈ ਇਹਦੀ 34.6 ਕਿਲੋਵਾਟ। ਅਗਲੀਆਂ ਗੱਲਾਂ ਆ ਜਾਈਏ ਬੁੱਧਨੀ ਤੇ ਤੁਹਾਨੂੰ ਹੋਰ ਦੱਸਦਾ। ਪਹਿਲੀ ਤਾਂ ਗੱਲ ਆ ਬੁੱਧਨੀ ਦਾ ਇਹ ਵੀ ਇੱਕ ਦਿਨ ਇਹ ਤਾਂ ਆਪਾਂ ਡਿਟੇਲ 'ਚ ਵੀਡੀਓ ਵੀ ਕਰ ਲਾਂਗੇ, ਪਰ ਜਿਹੜੀ ਬੁੱਧਨੀ ਅਸਲ 'ਚ ਹੈ ਕੀ ਆ? ਬੁੱਧਨੀ ਜ਼ਿਮੀਂਦਾਰਾਂ ਦੀ ਵੈਲਫੇਅਰ ਲਈ ਬਣੀ ਹੋਈ ਸੰਸਥਾ ਹੈ, ਤਾਂ ਕਿ ਕੋਈ ਵੀ ਕੰਪਨੀ ਆ ਕੇ ਜ਼ਿਮੀਂਦਾਰਾਂ ਦੀ ਜੇਬ ਨਾ ਪਾੜ ਸਕੇ ਵੀ ਜਿਹੋ ਜਿਹਾ ਮਰਜ਼ੀ tractor ਬਣਾਇਆ ਤੁੰਨਤਾ। ਉਹ ਕੱਲੀ ਇਹ ਤਾਂ ਮੈਂਡੇਟਰੀ ਚੀਜ਼ਾਂ ਦਾ ਅੱਡ ਨੇ ਇਹ ਜਿਹੜੀਆਂ ਉਹ ਦੇਖਦੀ ਆ, ਉਹ ਹੋਰ ਬਹੁਤ ਹਜ਼ਾਰਾਂ ਹੀ ਚੀਜ਼ਾਂ ਹੋਰ ਦੇਖਦੀ ਆ। ਉਹ ਕਿਹੜੀਆਂ ਕਿਹੜੀਆਂ ਨੇ? ਜਿਹੜਾ PTO ਵਾਲਾ ਜਿੱਥੇ ਇਹਨੂੰ ਗੁੱਲਾ ਹੈ, ਉਹਦੀ ਉਚਾਈ ਕਿੰਨੀ ਹੋਣੀ ਚਾਹੀਦੀ ਆ, ਲਿੰਕਾਂ ਕਿੰਨੀਆਂ ਉੱਚੀਆਂ ਹੋਣੀ ਚਾਹੀਦੀਆਂ, ਸਟੀਅਰਿੰਗ ਕਿੱਥੇ ਹੋਣਾ ਚਾਹੀਦਾ, ਆਪਣੀਆਂ ਜਿਹੜਾ ਸੀਟ ਤੋਂ ਜਿਹੜਾ ਪੈਡਲ ਆ ਕਲੱਚ ਦਾ ਉਹ ਕਿੱਥੇ ਹੋਣਾ ਚਾਹੀਦਾ, ਜਾਂ ਬ੍ਰੇਕ ਪੈਡਲ ਕਿੱਥੇ ਹੋਣੇ ਚਾਹੀਦੇ ਨੇ, ਡਿਫਰੈਂਸ਼ੀਅਲ ਲੌਕ ਕਿੱਥੇ ਹੋਣਾ ਚਾਹੀਦਾ। ਉਦਾਹਰਨ ਦੇ ਤੌਰ ਤੇ ਹੁਣ ਤੁਸੀਂ ਕਹਿ ਲਓ ਆ ਲਿਫਟ ਦੇ ਦੋ ਲੀਵਰ ਨੇ, ਇਹਨਾਂ 'ਚ ਵਿੱਥ ਕਿੰਨੀ ਹੋਣੀ ਚਾਹੀਦੀ ਆ। ਹਜ਼ਾਰਾਂ ਹੀ ਉਹਨਾਂ ਦੇ ਪੈਰਾਮੀਟਰ ਨੇ, ਹਜ਼ਾਰਾਂ ਹੀ। ਅਗਲੀ ਮੈਂ ਤੁਹਾਨੂੰ ਹੋਰ ਗੱਲ ਕਲੀਅਰ ਕਰ ਦਿੰਦਾ, ਜਿਹੜਾ ਇਹ ਸਟੈਂਡਰਡ ਆ ਇਹ ਹੈਗਾ IS 12207 2019। ਆ ਇੱਕ ਸਟੈਂਡਰਡ ਸੈੱਟ ਕੀਤਾ ਗਿਆ, ਜਿਵੇਂ ISI ਨਹੀਂ ਆਪਾਂ ਕਹਿੰਦੇ, ISI mark ਹੈ ਵੀ ਉਹਦਾ ਸਟੈਂਡਰਡ ਆ, ਉਹਦੇ ਮਾਨਕ 'ਚ ਫਿੱਟ ਹੁੰਦਾ। ਆ ਸਟੈਂਡਰਡ ਆ ਬੁੱਧਨੀ ਦਾ IS 12207 2019। ਇਹਦੇ 'ਚ ਉਹਨਾਂ ਨੇ ਸਾਰੇ ਪੈਰਾਮੀਟਰ ਸੈੱਟ ਕਰੇ ਹੋਏ ਨੇ ਵੀ ਆਹ ਚੀਜ਼ਾਂ ਇਦਾਂ ਹੋਣੀਆਂ ਚਾਹੀਦੀਆਂ ਨੇ। ਹੁਣ ਜਿਹੜੀ ਇਹ ਬੁੱਧਨੀ ਦੀ ਇਹਦੀ ਰਿਪੋਰਟ ਬਣੀ ਆ, ਜਿੰਨੇ ਹੋਰ ਟਰੈਕਟਰਾਂ ਦੀ ਬਣਦੀ ਆ, ਐਜ਼ ਪਰ ਆਹ ਸਟੈਂਡਰਡ ਬਣਦੀ ਆ। ਇਹ ਸਟੈਂਡਰਡ ਕੀ ਕਹਿੰਦਾ? ਜਿਵੇਂ ਮੰਨ ਲਓ ਇੱਕ ਡਿਕਲੇਅਰ ਕੀਤਾ ਇਹਨਾਂ ਨੇ, 954 5 ਭੇਜਿਆ ਹੋਊਗਾ, ਉਹ ਡਿਕਲੇਅਰ ਵੈਲਿਊ ਦਿੱਤੀਆਂ ਹੋਣਗੀਆਂ ਕਿ ਸਾਡਾ tractor ਆਹ ਕਰਦਾ। ਫਿਰ ਉਹ ਆਹ ਸਟੈਂਡਰਡ ਨਾਲ ਮਿਲਾ ਕੇ ਦੇਖਦੇ ਨੇ ਕਿ ਆਹ ਸਟੈਂਡਰਡ ਦੇ ਫਿੱਟ ਬਹਿੰਦਾ। ਪਰ ਹੁਣ ਐਡੀ ਨਹੀਂ ਗੱਲ, ਬਹੁਤ ਹੱਦ ਤੱਕ ਜਿਹੜੀ ਉਹ ਬੁੱਧਨੀ ਆ ਉਹ ਲੀਨੀਐਂਟ ਹੋ ਗਈ, ਮੰਨ ਲਓ ਦਿਆਲੂ ਹੋਈ ਵੀ ਹੈ, ਐ ਨਹੀਂ ਕਿ ਕੋਈ tractor ਫੇਲ ਕਰ ਦਿੰਦੇ ਨੇ। ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਵੀ ਜਿਹੜੀਆਂ ਮੈਂਡੇਟਰੀ ਚੀਜ਼ਾਂ ਨੇ ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ, ਉਹ ਤੋਂ ਬਾਅਦ ਫਿਰ ਉਹ ਕਰੈਕਟਿਵ ਮੈਯਰਸ ਦੱਸਦੇ ਨੇ। ਜਿਵੇਂ ਇਹਨੂੰ ਇੱਕ ਮੈਂ ਆਪਾਂ ਖਾਸ ਇਹਦਾ ਜੌਨ ਡੀਅਰ ਦਾ ਇੱਕ ਜਿਹੜਾ ਉਹਨਾਂ ਨੇ, ਬਾਕੀ ਤਾਂ ਬਹੁਤ ਸਾਰੇ ਟਰੈਕਟਰਾਂ 'ਚ, not only John Deere, ਸਾਰੇ ਟਰੈਕਟਰਾਂ 'ਚ ਉਹਨਾਂ ਨੇ ਕਿਹਾ ਹੁੰਦਾ ਕਿ ਆਹ ਇਦਾਂ ਕਰੋ, ਆਹ ਇਦਾਂ ਕਰੋ, ਆਹ ਐਜ਼ ਪਰ ਸਟੈਂਡਰਡ ਹੈ ਨਹੀਂ, ਇਹਦੇ ਤੁਹਾਨੂੰ ਕਰੈਕਟਿਵ ਮੈਯਰਸ ਦੀ ਲੋੜ ਆ। ਮੇਨ ਜਿਹੜਾ ਇਹਦਾ ਆਇਆ ਹੈਗਾ ਟਰਾਲੀ ਤੇ ਜਿਹੜਾ ਉਹ ਖਰਚਾ ਕੱਢਦੇ ਨੇ ਢੋ ਢੁਆਈ ਦਾ, ਉਹ ਕੀ ਕੱਢਦੇ ਨੇ? ਮੰਨ ਕੇ ਚੱਲੋ ਇਹ ਸਟੈਂਡਰਡ ਹੈਗਾ 30 ਤੋਂ 40 ml ਪਰ km ton.
ਵੀ ਜਿਹੜਾ ਟਰਾਲੀ ਤੇ ਖਰਚਾ ਹੋਣਾ ਚਾਹੀਦਾ ਹੈ, 1 ਟਨ ਨੂੰ 1 ਕਿਲੋਮੀਟਰ ਚ ਖਿੱਚਣ ਲਈ tractor ਨੂੰ 40 ml diesel ਖਾਣਾ ਚਾਹੀਦਾ। ਇਹਦਾ ਮਤਲਬ ਕਿਵੇਂ ਆ? ਮੰਨ ਲਓ 100 ਕੁਇੰਟਲ ਵਜਨ ਹੋ ਗਿਆ, ਹੁਣ ਤੁਸੀਂ 100 ਕੁਇੰਟਲ ਨੂੰ 10 ਟਨ ਹੋ ਗਏ, 40 ml ਨਾਲ ਗੁਣਾ ਕਰ ਲੈਂਦੇ ਆਪਾਂ, ਕਰੇ ਲੈਂਦੇ ਹਾਂ। ਲੈ 10 ਗੁਣਾ 40, ਸਾਲਾ ਮੈਨੂੰ ਤਾਂ ਆਪ ਨਹੀਂ ਕਰਨਾ ਆਉਂਦਾ। 0 0 4, ਪਤਾ ਨਹੀਂ ਸਾਲਾ ਕਿੰਨਾ ਬਣ ਗਿਆ, ਖੜ ਜਾ, ਕੈਲਕੂਲੇਟਰ ਨਾਲੇ ਕਰਨਾ ਪਊ। ਉਸ ਹਿਸਾਬ ਨਾਲ ਉਹ ਖਰਚਾ ਕੱਢਦੇ ਨੇ। ਮੈਂ ਇੱਕ ਮਿੰਟ ਤੁਹਾਨੂੰ ਕਰਕੇ ਦੱਸ ਦਿੰਦਾ, ਮੈਨੂੰ ਗੁਣਾ ਨਹੀਂ ਦੇਖ ਲਓ ਕਰਨੀ ਆਉਂਦੀ, ਮੈਂ ਹਿਸਾਬ 'ਚ ਮੇਰਾ ਇੰਨਾ ਮਾੜਾ ਹਾਲ ਆ, ਇੰਗਲਿਸ਼ 'ਚ ਜੋ ਮਰਜ਼ੀ ਬੁਲਾ ਲਓ। 40 ਇੰਟੂ 10 ਟਨ ਕਰ ਲਿਆ, 400 ml ਤੇਲ ਆ ਗਿਆ। 10 ਟਨ ਮੰਨ ਲਓ ਵਜਨ 1 ਕਿਲੋਮੀਟਰ ਤੱਕ ਖਿੱਚ ਕੇ ਲਿਜਾਣਾ। ਬੁੱਧਨੀ ਕਹਿੰਦੀ ਆ ਵੀ ਸੰਦ ਨੂੰ 400 ml ਤੇਲ ਖਾਣਾ ਚਾਹੀਦਾ 1 ਕਿਲੋਮੀਟਰ 'ਚ 10 ਟਨ। ਇੱਥੇ ਆਪਾਂ 10 ਤਾਂ ਕਰ ਲਿਆ ਵੀ ਹੁਣ 1 ਟਨ ਤਾਂ ਚਲੋ ਕੋਈ ਪਾਉਣੋਂ ਰਿਹਾ, ਮਤਲਬ ਰੇਸ਼ੋ ਤਾਂ ਵੱਡੇ 'ਚ ਜਾਂ ਨਿਕਲਦੀ ਆ, ਪਰ JD ਦਾ ਉੱਥੇ 53 ਟੂ 55 ਹੋ ਗਿਆ। ਕੋਈ ਮੈਂ ਨਹੀਂ ਕਹਿੰਦਾ, ਬੁੱਧਨੀ ਕਹਿੰਦੀ ਆ, ਨਾ ਮੇਰਾ ਕੋਈ ਹੈਗਾ ਕਿਸੇ ਨੂੰ ਬਦਨਾਮ ਕਰਨ ਦਾ। ਮਤਲਬ ਮੈਨੂੰ ਇਹ ਚੀਜ਼ ਮੇਨ ਲੱਗੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਆ। ਬਾਕੀ ਨਿੱਕੀਆਂ ਮੋਟੀਆਂ ਚੀਜ਼ਾਂ ਬਹੁਤ ਨੇ। ਉਹ ਐਂ ਕਹਿੰਦੇ ਆ ਕਿ ਸ਼ੀਸ਼ੇ ਆ ਜਿਹੜਾ ਵਿਊਅਰ ਆ ਉਹਦਾ ਵਿਊ ਨਹੀਂ ਪੂਰਾ ਆ ਰਿਹਾ, ਥੱਲਿਓਂ ਗਰਾਊਂਡ ਦੇ ਬਹੁਤ ਕੁਝ ਉਹਨਾਂ ਨੇ ਦੱਸਿਆ, ਅੰਦਰ ਉਹਨਾਂ ਨੇ ਬਹੁਤ ਕੁਝ ਦੱਸਿਆ ਵੀ ਇੱਥੇ ਆਹ ਲੱਗਣਾ ਚਾਹੀਦਾ, ਇੱਥੇ ਆਹ ਲੱਗਣਾ ਚਾਹੀਦਾ। ਉਹ ਨਿੱਕੀਆਂ ਨਿੱਕੀਆਂ ਹਜ਼ਾਰਾਂ ਚੀਜ਼ਾਂ ਨੇ। ਉਹਦੀ ਜਿਹੜੀ ਸਾਰੀ ਕੰਪਲੀਟ ਇਹ ਰਿਪੋਰਟ ਆ, ਉਹ ਤੁਸੀਂ ਮੈਨੂੰ WhatsApp ਤੇ ਕਿਸੇ ਵੀ ਸੱਜਣ ਨੂੰ ਚਾਹੀਦੀ ਹੋਈ ਮੈਨੂੰ ਹੈਲੋ ਕਰ ਦਿਓ, ਮੈਂ ਤੁਹਾਨੂੰ ਭੇਜ ਦੂੰ, ਜਾਂ ਫਿਰ ਆਪਣਾ ਤੁਸੀਂ ਬੁੱਧਨੀ ਦੀ ਸਾਈਟ ਤੇ ਜਾ ਕੇ ਡਾਊਨਲੋਡ ਕਰ ਲਓ, ਉਹ ਤੁਸੀਂ ਆਪ ਪੜ੍ਹ ਸਕਦੇ ਹੋ। ਉਹ ਪੰਜਾਬੀ ਤਰਜਮਾ ਕਰ ਲਿਓ ਲੈਂਸ 'ਚ ਜਾ ਕੇ। ਜਿਹੜੀ ਜਿਹੜੀ ਮੇਨ ਚੀਜ਼ ਆਈ ਆ ਉਹ ਆਹੀ ਆਈ ਆ ਵੀ 63 HP 72.5 litre, ਇਹ ਤਾਂ ਚਲੋ ਉਹਨਾਂ ਦੀ ਡਿਕਲੇਅਰ ਵੈਲਿਊ ਆ। ਟਾਰਕ 266.1%, ਬੈਕਅਪ ਟਾਰਕ 41.5, PTO 41.4 kilowatt, SFC 267। ਤੇ ਜਿਹੜੀ ਮੈਕਸ ਡਰਾ ਬਾਰ, ਹੁਣ ਆ ਜਿਹੜੀ ਡਰਾ ਬਾਰ ਦੀ ਪੁਲਿੰਗ ਆ, ਇਹ ਵੀ ਤਿੰਨ ਤਰ੍ਹਾਂ ਮਾਪੀ ਜਾਂਦੀ ਆ, ਪਰ ਮੈਂ ਇੱਕ ਸਟੈਂਡਰਡ ਇਹ ਬਲਾਸਟਿੰਗ ਨਾਲ ਵੀ ਮਾਪੀ ਜਾਂਦੀ ਆ। ਇਹ ਹੈਗੀ max drawbar power with standard blast ਆ, ਜਿਹੜਾ ਸਟੈਂਡਰਡ ਬਲਾਸਟ ਨਾਲ 34.6 ਕਿਲੋਵਾਟ ਦੀ ਇਹਦੀ ਆਈ ਹੈਗੀ ਆ। ਬਾਕੀ ਆਹੀ ਕੁਛ ਆ। ਬਾਕੀ ਜਿਹੜੀਆਂ ਹੁਣ ਛੋਟੀਆਂ ਚੀਜ਼ਾਂ ਨੇ, ਜੇ ਉਹ ਆਪਾਂ ਐ ਗਿਣਨ ਲੱਗ ਜਾਈਏ ਉਹ ਤਾਂ ਆਪਾਂ ਕਮਲੇ ਹੀ ਹੋ ਜਾਵਾਂਗੇ। ਇੱਕ ਹੋਰ ਤੁਹਾਨੂੰ ਸਭ ਤੋਂ ਵੱਡੀ ਚੀਜ਼ ਇਹ 'ਚ ਐਡ ਆਨ ਕਰ ਦਿੰਦਾ, ਮਤਲਬ ਉਹਨਾਂ ਨੇ ਕਿਹਾ ਕਿ 1200 ਤੇ RPM ਤੇ ਇਹਨੇ ਆਪਣੀ ਪੂਰੀ ਮੈਕਸ ਟਾਰਕ ਕੱਢੀ ਆ 1200 ਤੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੱਦਾਂ ਦਾ ਆਪਾਂ ਨੂੰ ਕਿੰਨੇ RPM ਤੇ ਰੱਖਣਾ ਚਾਹੀਦਾ tractor ਨੂੰ। ਮੈਂ ਤਾਂ ਚਲੋ ਕੀ ਕਹਿਣਾ, ਇਹ ਤਾਂ ਫਲੈਟ ਹੀ ਟਾਰਕ ਦਿੰਦੇ ਨੇ। CRDI ਤਾਂ ਤੁਸੀਂ 1000 ਤੋਂ ਉੱਪਰ ਕਰ ਲਿਆ, ਬਸ ਉਨਾ ਹੀ ਜ਼ੋਰ ਹੈ ਇਹ 'ਚ, ਵਾਧਾ ਘਟਦਾ ਨਹੀਂ ਕਿਸੇ ਵੀ tractor 'ਚ। ਮੇਰਾ ਖਿਆਲ ਹੈ ਮੇਰਾ ਜਿਹੜਾ ਉਪਰਾਲਾ ਹੈ, ਮੈਂ ਤਾਂ ਪਹਿਲੀ ਵਾਰ ਆ ਸਾਲਾ ਕੰਜਰਖਾਨਾ ਜਿਹਾ ਕਰਿਆ ਲਾਈਟ ਲੂਟ ਜੀ ਲਾ ਕੇ, ਲੋਟ ਜਿਹਾ ਨਹੀਂ ਆਉਂਦਾ ਕਮਰਾ ਕੁਮਰੇ ਨੂੰ, ਬਸ ਜਿਵੇਂ ਲਾਉਂਦੇ ਨੇ ਯੂਟਿਊਬਰ ਲੱਲਾ ਫੱਲਾ ਜਿਹਾ ਉਹ ਲਾਈਏ। ਮੇਰਾ ਤਾਂ ਸਾਲਾ ਸਮਾਨ ਹੀ ਬਹੁਤ ਖਿੰਡਿਆ ਪਿਆ।
ਤੇ ਮੇਰਾ ਖਿਆਲ ਹੈ ਤੁਹਾਨੂੰ ਰਿਪੋਰਟ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ, ਇਹਨੂੰ ਸ਼ੇਅਰ ਕਰਿਓ, ਜੇ ਨਾ ਚੰਗੀ ਲੱਗੀ, ਨਾ ਕਰਿਓ, ਫਿਰ ਕੀ ਹੋ ਗਿਆ। ਸਤਿ ਸ਼੍ਰੀ ਅਕਾਲ, thank you.